ਸਾਡਾ ਪਰਿਵਾਰ, ਚਾਚਿਆਂ ਨੇ ਬੜੀ ਮਿਹਨਤ ਕੀਤੀ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਭਾਈ ਸਾਹਿਬ ਨੇ ਬੜੀ ਮਿਹਨਤ ਹੱਕ ਹਲਾਲ ਦੀ ਕਰਕੇ ਕੋਸ਼ਿਸ਼ ਕੀਤੀ ਹੈ, ਬੱਚਿਆਂ ਨੂੰ ਵਧੀਆ ਸਿੱਖਿਆ ਜਿਹੜੀ ਹੈ, ਐਜੂਕੇਸ਼ਨ ਦਿੱਤੀ ਹੈ, ਕਿਉਂਕਿ ਇਹਨਾਂ ਦਾ ਸਹਿਯੋਗ ਬਣਿਆ ਪਹਿਲੇ ਭਾਈ ਸਾਹਿਬ ਨਾਲ, ਫਿਰ ਉਸ ਪਿਆਰ ਦੇ ਵਿੱਚ ਸੁਗੰਧੀ ਆਈ। ਕਿਹਦੀ ਆਈ? ਗੁਲਾਬ ਦੀ ਤਰ੍ਹਾਂ ਮਹਿਕ ਆਈ ਪ੍ਰੇਮ ਦੀ। ਉਹ ਪ੍ਰੇਮ ਦੇ ਜ਼ਰੀਏ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਮੈਂ ਆਪਣੇ ਰਿਸ਼ਤੇਦਾਰ ਨੂੰ ਵਧੀਆ ਪਰਿਵਾਰ, ਵਧੀਆ ਘਰ। ਚਲੋ, ਮੇਰੇ ਤੁਸੀਂ ਨਾਨਕਾ ਪਰਿਵਾਰ ਵੀ ਹੈਗੇ ਆ, ਜੀ, ਜੀ। ਰੂੜੇਵਾਲ ਤੇ ਆਜਮਪੁਰ ਦਾ ਕੋਈ ਜ਼ਿਆਦਾ ਫਰਕ ਨਹੀਂ ਹੈ। ਤੇ ਅਸੀਂ ਵੀ ਮਾਣ ਨਾਲ ਕਹਿੰਦੇ ਆ, ਜਦੋਂ ਕੰਢੀ ਦੂਣੀ 'ਚ ਵਿਚਰਦੇ ਆ ਨਾ, ਕੰਢੀ ਗੀਤ ਵਿੱਚ, ਵੀ ਆਜਮਪੁਰ ਜੋ ਮਹਿਰਾਂ ਦਾ ਗੜ੍ਹ ਰਿਹਾ, ਉਹ ਨਾਮ ਕੰਢੀ ਦੂਣੀ ਵਿੱਚ ਮਸ਼ਹੂਰ ਹੈ। ਸੋ ਮੈਂ ਤਾਂ ਇਹੀ ਬੇਨਤੀ ਕਰੂੰਗਾ। ਰਹੀ ਗੱਲ ਕੰਨਿਆ ਦੀ, ਵੈਸੇ ਆਪਾਂ ਗ੍ਰੰਥਾਂ ਜਿੰਨਾ ਕੁ ਸੁਣਿਆ ਵੀ ਬਹੁਤ ਵੱਡਾ ਦਾਨ ਹੈ ਲੜਕੀ ਦਾ। ਆਮ ਸਿਆਣੇ ਕਹਿੰਦੇ ਆ, ਮਹਾਂਪੁਰਸ਼ ਕਹਿੰਦੇ ਵੀ ਜਿਹਨੇ ਕੰਨਿਆ ਦਾਨ ਕਰਤੀ, ਉਸ ਤੇ ਵੱਡਾ ਕੋਈ ਦਾਨ ਨਹੀਂ ਹੋ ਸਕਦਾ। ਤੇ ਰਹੀ ਗੱਲ ਲੈਣ ਦੇਣ ਦੀ, ਮੈਂ ਰਾਤ ਅਸੀਂ ਸ਼ਾਮ ਜੀ ਸਾਡੇ ਵਿਚਾਰ ਕਰ ਰਹੇ ਸੀ, ਮਹਾਂ ਵੀ ਦੇਖੋ ਲੈਣ ਦੇਣ, ਮੈਨੂੰ ਖੈਰ ਪਤਾ ਨਹੀਂ ਸੀਗਾ ਵੀ ਕਿਵੇਂ ਆਪਾਂ ਲੈਣ ਦੇਣ ਭਾਈ ਕੀ ਕੀ ਪਾਣਾ। ਇਹ ਕਹਿੰਦੇ ਜੀ ਉਹਨਾਂ ਨੇ ਬਿਲਕੁਲ ਮਨਾ ਕਰਤਾ ਵੀ ਅਸੀਂ ਕੋਈ ਲੈਣਾ ਨਹੀਂ ਹੈ। ਮੈਂ ਬੜਾ ਮਹਾਂ ਵੀ ਸਤਿਗੁਰੂ, ਮੈਂ ਅੱਜ ਸਮਾਜ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦਾ ਵੀ ਜੋ ਅੱਜ ਦਾਜ ਦੀ ਪ੍ਰਥਾ ਹੈ, ਆਪਾਂ ਲੈਣ ਦੇਣ ਹੈ, ਕਿਉਂਕਿ ਮਹਾਰਾਜ ਦੀ ਬਾਣੀ ਦੇ ਬਚਨ ਹੈ, ਦੇਤੇ ਕੋ ਹਰ ਦੇਤ ਹੈ, ਜਹਾਂ ਤਹਾਂ ਤੇ ਆਣ, ਅੰਨ ਦੇਵਤ ਮੰਗਤ ਫਿਰੇ, ਸਾਹਿਬ ਸੁਣੇ ਨਾ ਕਾਨ। ਉਹ ਪ੍ਰਮਾਤਮਾ ਦਿੰਦੇ ਨੂੰ ਦਿੰਦਾ, ਉਹ ਤਾਂ ਦਾਤਾ ਹੈ, ਉਹ ਸਭ ਨੂੰ ਦੇ ਰਿਹਾ ਜੀ। ਮੰਗੋ ਉਸ ਦਾਤੇ ਤੋਂ ਜਿਹੜਾ ਦੇ ਕੇ ਨਾ ਮੰਗੇ। ਇਨਸਾਨ ਨੂੰ ਦੇ ਕੇ ਤਾਂ ਉਹ ਤਾਂ ਮੁੜ ਕੇ ਉਹਨੇ ਫੇਰ ਮਿਹਣਾ ਮਾਰ ਦੇਣਾ ਰਿਸ਼ਤੇਦਾਰੀ 'ਚ ਵੀ ਮੈਂ ਤੈਨੂੰ ਆਹ ਦਿੱਤਾ ਸੀ, ਮੈਂ ਤੈਨੂੰ ਆਹ ਕੀਤਾ, ਆਹ ਕੀਤਾ। ਚਲੋ, ਕੁੱਲ ਮਿਲਾ ਕੇ ਜੀ ਦੋਹੇ ਪਰਿਵਾਰ ਸਤਿਗੁਰਾਂ ਨੇ ਫੇਰ ਕਾਕਾ ਜੀ ਇੱਕ ਬਾਣੀ ਦਾ ਬਚਨ ਆਂਦਾ, ਗਰੀਬਦਾਸ ਦੀ ਬਾਣੀ ਦਾ ਪੜ੍ਹਦੇ ਰਹੇ ਹਾਂ, ਗਰੀਬ ਨਾਰੀ ਪੁਰਸ਼ ਪ੍ਰੇਮ ਸੇ ਬੈਠੇ ਸਵਰਗ ਨਿਵਾਸ, ਨਾਰੀ ਪੁਰਸ਼ ਪ੍ਰੇਮ ਸੇ ਬੈਠੇ ਸਵਰਗ ਨਿਵਾਸ, 90 ਕਰੋੜ ਦਿਵ ਆਯੂ ਲਗ ਪੁਰਬਤ ਮਨ ਮੇ ਆਸ। ਮਹਿਰ ਜੀ, ਮਹਾਰਾਜ ਕਹਿੰਦੇ ਆ ਵੀ ਜੇ ਮਤਲਬ ਆਪਸ ਵਿੱਚ ਔਰਤ ਦਾ, ਪੁਰਖ ਦਾ ਪਿਆਰ ਹੈ, ਪ੍ਰੇਮ ਹੈ, ਤਾਂ ਜੇ ਉਹਨਾਂ ਦੀ 90 ਕਰੋੜ ਸਾਲ ਦੀ ਆਯੂ ਵੀ ਹੋ ਜਾਵੇ ਨਾ, ਪੁਰਬਤ ਮਨ ਮੇ ਆਸ, ਫਿਰ ਵੀ ਇੱਕ ਆਸ ਬਣ ਜਾਂਦੀ ਹੈ ਵੀ ਸਾਨੂੰ ਆਯੂ ਜਿਹੜੀ ਹੋਰ ਮਿਲ ਜਾਵੇ, ਤਾਂ ਕਿ ਸਾਡਾ ਜਿਹੜਾ ਪਿਆਰ ਹੈ ਉਹ ਐਦਾਂ ਹੀ ਬਣਿਆ ਰਹੇ। ਮੈਂ ਸਮਝਦਾ ਵੀ ਜਿੱਦਾਂ ਤੁਸੀਂ ਵਿਸ਼ਵਾਸ ਦਵਾਇਆ ਮਹਿਰ ਜੀ ਵੀ ਅਸੀਂ ਧੀ ਬਣਾ ਕੇ ਲੈ ਕੇ ਚੱਲੇ ਹਾਂ। ਵੈਸੇ ਵਾਕਿਆ ਹੀ ਸਾਡੇ ਸਿਆਣੇ ਕਹਿੰਦੇ ਹੁੰਦੇ ਵੀ ਜਿਹੜੀ ਧੀ ਹੈ ਉਹ ਪਰਾਇਆ ਧਨ ਹੈ। ਸੋ ਪਰਾਇਆ ਧਨ ਅੱਜ ਤੁਹਾਨੂੰ ਅਸੀਂ ਅਰਪਣ ਕੀਤਾ ਹੈ ਜੀ। ਸੋ ਮਾਲਕ ਭੂਰੀ ਵਾਲੇ ਸਾਹਿਬ ਕਿਰਪਾ ਕਰਨਗੇ। ਸਾਨੂੰ ਵੀ ਉਮੀਦ ਹੈ ਸਾਡੇ ਬੱਚਿਆਂ ਤੇ ਵੀ ਬੱਚਿਆਂ ਨੂੰ ਸੰਸਕਾਰ ਜਿਹੜੇ ਹੈ। ਰਹੀ ਗੱਲ ਮੈਂ ਛੋਟੀ ਜਿਹੀ ਨਾਨਕਾ ਪਰਿਵਾਰ ਬਲਾਢੇ ਤੋਂ, ਇਹ ਆਪ ਸਾਰੇ ਜਾਣਦੇ ਹੋ ਇਹਨਾਂ ਦਾ ਪਰਿਵਾਰ, ਬਜ਼ੁਰਗ ਗੰਗਾ ਰਾਮ ਦੀ ਗੱਲ ਕਰੀਏ, ਜਿਨ੍ਹਾਂ ਦੀ ਇਹ ਸਾਰਾ ਫੁਲਵਾੜੀ ਹੈ, ਇਹਨਾਂ ਦਾ ਬੜਾ ਆਸ਼ੀਰਵਾਦ ਹੈ।
ਹਾਂਜੀ, ਹਾਂਜੀ, ਮੈਂ
ਬੜੇ ਇਹ ਭਗਤੀ ਬੰਦਗੀ 'ਚ ਰੰਗੇ ਹੋਏ ਹੈ। ਗਾਹਾਂ ਆਪਣੇ ਸਾਰੇ ਪਰਿਵਾਰ, ਭੈਣਾਂ ਨੂੰ, ਬੱਚਿਆਂ ਨੂੰ, ਗਾਹਾਂ ਭਾਣਜਿਆਂ ਨੂੰ, ਭਾਣਜੀਆਂ ਨੂੰ ਬੜੇ ਸੰਸਕਾਰ ਦਿੱਤੇ ਹੈ। ਐਦਾਂ ਹੀ ਸਤਿਗੁਰ ਦੋਨਾਂ ਪਰਿਵਾਰਾਂ ਨਾਲ ਜਿਹੜਾ ਪਿਆਰ ਹੈ ਉਹ ਬਣਿਆ ਰਵੇ, ਪਿਆਰ ਦੀ ਸੁਗੰਧੀ ਬਣੀ ਰਵੇ। ਇੰਨੀਆਂ ਬੇਨਤੀਆਂ ਕਰਦੇ ਹੋਏ ਆਪਾਂ ਸ਼ੁਕਰਾਨਾ ਸਤਿਗੁਰਾਂ ਦਾ ਕਰੀਏ।
ਗੱਲ ਇਹ ਹੈ ਜਿਹੜੀ ਤੁਸੀਂ ਗੱਲ ਕੀਤੀ।